ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਜੀ 1:30 ਵਜੇ ਦਾ। ਆਪਣੇ ਸਾਗ ਰੱਖਿਆ ਜੀ ਚੁੱਲ੍ਹੇ 'ਤੇ, ਭਾਂਡੂ ਫੇਰਿਆ ਹੋਇਆ ਤੇ ਆਪਾਂ ਸਾਗ ਜਿਹੜਾ ਜੀ ਸਾਗ ਰੱਖ ਦਿੰਦੇ ਹਾਂ। ਮੌਸਮ ਜਿਹੜਾ ਹੈਗਾ ਖਰਾਬ ਆ, ਕਣੀਆਂ ਜਿਹੀਆਂ ਲੱਗ ਗਈਆਂ ਸੀ ਡਿੱਗਣ ਤੇ ਮੰਮੀ ਮੇਰੀ ਇੱਧਰ ਬੈਠੀ ਸਾਗ ਚੀਰ ਰਹੀ ਸੀ ਜੀ। ਧੋਤਾ ਸੀਗਾ ਉੱਥੇ, ਮੰਮੀ ਕਹਿੰਦੀ ਚੱਲ ਮੈਂ ਚੀਰ ਲੈਂਦੀ ਹਾਂ ਕੇ। ਤੇ ਬੱਦਲਵਾਈ ਹੋਈ ਪਈ ਹੈ ਜੀ ਉੱਪਰ, ਕਣੀਆਂ ਜਿਹੀਆਂ ਲੱਗ ਗਈਆਂ ਸੀ ਵਿੱਚ ਦੀ ਡਿੱਗਣ। ਤੇ ਪਲੀਜ਼ ਇਹ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਪਾਂ ਨੇ ਜਿਹੜਾ ਸਾਗ ਹੈਗਾ ਉਹ ਸਾਰਾ ਪਾਤਾ ਤੇ ਸਾਗ ਆਪਣਾ ਰਿੱਝ ਰਿਹਾ, ਪਾਣੀ ਵੀ ਪਾਤਾ ਇਹਦੇ ਵਿੱਚ ਆਪਾਂ ਗਰਮ ਕਰਕੇ। ਤੇ ਅੱਗ ਆਪਾਂ ਜਿਹੜੀ ਲੱਕੜਾਂ ਨਾਲ ਤੇਜ਼ ਕਰਕੇ, ਕਿਉਂਕਿ ਸਾਗ ਜਿਹੜਾ ਆਪਣਾ ਛੇਤੀ ਰਿੱਝ ਜੇ, ਕਿਉਂਕਿ ਜਿਹੜਾ ਮੌਸਮ ਆ ਉਹ ਖਰਾਬ ਆ। ਮਿੰਟ ਕੁ ਬਾਅਦ ਜੀ ਥੋੜ੍ਹੀ ਮੋਟੀ ਭੁਰਜੀ ਹੈ ਜਿਹੜੀ ਉਹ ਡਿੱਗਣ ਲੱਗ ਜਾਂਦੀ ਆ। ਤੇ ਸਾਗ ਜਿਹੜਾ ਹੈਗਾ ਜੀ ਆਪਾਂ ਬਹੁਤ ਦਿਨਾਂ ਬਾਅਦ ਰੱਖਿਆ ਅੱਜ। ਤੇ ਸਾਗ ਇੱਧਰ ਮੈਂ ਰੱਖਿਆ ਜੀ ਤੜਕਾ, ਇੱਧਰ ਤੇਲ ਜਿਹੜਾ ਹੈਗਾ ਜੀ ਆਪਣਾ ਗਰਮ ਹੋ ਗਿਆ। ਤੇ ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ। ਇੰਨੇ ਟਾਈਮ 'ਚ ਜਿਹੜਾ ਸਾਗ ਦਾ ਆਪਾਂ ਆਲਣ ਪਾ ਲਾਂਗੇ ਉੱਧਰ, ਤੇ ਇੰਨੇ ਟਾਈਮ 'ਚ ਇਹਨੂੰ ਆਪਾਂ ਤੜਕਾ ਲਾ ਕੇ ਰੱਖ ਲਾਂਗੇ। ਆਟਾ ਮੈਂ ਗੁੰਨ ਕੇ ਰੱਖ ਲਿਆ, ਕਿਉਂਕਿ ਮੌਸਮ ਜਿਹੜਾ ਹੈਗਾ ਜੀ ਉਹ ਖਰਾਬ ਹੈਗਾ। ਰੋਟੀ ਆਪਾਂ ਚੁੱਲ੍ਹੇ 'ਤੇ ਬਣਾ ਲਾਂਗੇ, ਛੇਤੀ ਬਣ ਜੂਗੀ। ਤੇ ਉਸ ਤੋਂ ਬਾਅਦ ਫਿਰ ਆਪਾਂ ਧਾਰਾਂ ਵਗੈਰਾ ਕੱਢਣੀਆਂ ਨੇ। ਤੇਲ ਹੋ ਗਿਆ ਜੀ ਗਰਮ, ਇਹਦੇ ਵਿੱਚ ਲਸਣ, ਪਿਆਜ਼, ਹਰੀ ਮਿਰਚ ਤੇ ਲਾਲ ਟਮਾਟਰ ਆਪਾਂ ਪਾਤਾ। ਤੇ ਹੁਣ ਆਪਾਂ ਇਹਨੂੰ ਤੜਕ ਲੈਂਦੇ ਹਾਂ ਜੀ। ਜਿੰਨਾ ਟਾਈਮ 'ਚ ਤੜਕਦਾ, ਉਨਾ ਟਾਈਮ 'ਚ ਜੀ ਆਪਣਾ ਸਾਗ ਜਿਹੜਾ ਉਹ ਰਿੱਝ ਗਿਆ, ਚਾਲਣ ਪਾ ਲੈਂਦੇ ਹਾਂ ਆਪਾਂ। ਉਨੇ ਟਾਈਮ 'ਚ ਆਪਣਾ ਜਿਹੜਾ ਇਹ ਆ ਇਹ ਰਿੱਝ ਜਾਊਗਾ, ਕਿਉਂਕਿ ਜਿਹੜਾ ਮੌਸਮ ਖਰਾਬ ਹੋਵੇ ਹੈ ਨਾ, ਉਦੋਂ ਕੰਮ ਜਿਹੜਾ ਛੇਤੀ ਆਪਾਂ ਕਰ ਲਿਆ। ਤੇ ਉਹ ਜੀ ਸਾਗ 'ਚ ਆਪਾਂ ਆਲਣ ਪਾ ਲਿਆ ਗਾ, ਸਾਗ ਆਪਣਾ ਬਿਲਕੁਲ ਘੁਲ ਗਿਆ, ਦੇਖੋ ਕਿੰਨਾ ਵਧੀਆ ਲੱਗ ਰਿਹਾ ਸਾਗ। ਤੇ ਇਹਨੂੰ ਥੋੜ੍ਹਾ ਜਿਹਾ ਸੇਕ ਆਪਾਂ ਹੁਣ ਲਵਾਵਾਂਗੇ, ਕਿਉਂਕਿ ਆਲਣ ਪਾਇਆ ਹੋਇਆ ਜੀ। ਤੇ ਅੱਗ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਘੱਟ ਹੀ ਰੱਖਾਂਗੇ, ਜ਼ਿਆਦਾ ਨਹੀਂ ਮਚਾਉਂਦੇ, ਕਿਉਂਕਿ ਕਈ ਵਾਰ ਸਾਗ ਥੱਲੇ ਨਾ ਲੱਗ ਜੇ। ਤੇ ਸਾਗ ਦਾ ਜਿਹੜਾ ਹੈਗਾ ਜੀ ਆਪਣਾ ਦੋ ਤਿੰਨ ਡੰਗ ਵਧੀਆ ਸਰ ਜੂਗਾ। ਉਹ ਜੀ ਆਲਣ ਪਾ ਕੇ ਆਪਾਂ ਅੱਗ ਥੋੜ੍ਹੀ ਜਿਹੀ ਘੱਟ ਹੀ ਰੱਖੀ ਹੈ, ਕੋਲਿਆਂ ਦੀ ਸੇਕ ਨਾਲ ਹੀ ਜਿਹੜਾ ਸਾਗ ਹੈ ਉਹ ਆਲਣਾ ਜਿਹੜਾ ਜੀ ਉਹ ਰਿੱਝ ਜੂਗਾ। ਤੇ ਇੱਥੇ ਆਪਾਂ ਬਣਾਵਾਂਗੇ ਰੋਟੀ, ਕਿਉਂਕਿ ਕੋਲਿਆਂ ਦੀ ਅੱਗ ਜਿਹੜੀ ਉਹਦੇ 'ਤੇ ਰੋਟੀ ਲਾਵਾਂਗੇ, ਬਹੁਤ ਵਧੀਆ ਜਿਹੜੀ ਰੋਟੀ ਬਣਦੀ ਹੈ ਚੁੱਲ੍ਹੇ ਦੇ ਨੀਚੇ ਰੜ ਕੇ। ਤੇ ਬਾਕੀ ਜਿਹੜੀ ਗੈਸ ਦੀ ਰੋਟੀ ਉਹਦਾ ਤੇ ਚੁੱਲ੍ਹੇ ਦੀ ਦਾ ਹੀ ਅਲੱਗ ਹੀ ਫਰਕ ਹੁੰਦਾ। ਲਓ ਜੀ, ਸਾਗ ਆਪਣਾ ਰਿੱਝ ਰਿਹਾ ਗਾ, ਇੱਧਰ ਆਪਣਾ ਮਸਾਲਾ ਜੀ ਬਣ ਰਿਹਾ। ਮਸਾਲਾ ਜਿਹੜਾ ਹੈ ਆਪਣਾ ਰਿੱਝ ਗਿਆ, ਇਹਦੇ ਵਿੱਚ ਆਪਾਂ ਸਾਗ ਪਾਤਾ ਜੀ, ਧਨੀਆ ਪਾਤਾ ਵਿੱਚ ਲਿਆ ਕੇ। ਸਾਗ ਨੂੰ ਆਪਾਂ ਤੜਕਣੀ ਜਿਹੜੀ ਭਰ ਕੇ ਉਹ ਤੜਕਾ ਲਾ ਲਿਆ। ਬਾਕੀ ਜਿਹੜਾ ਸਾਗ ਬਚਦਾ ਜੀ ਉਹਨੂੰ ਆਪਾਂ ਕੱਢ ਕੇ ਭਾਂਡੇ 'ਚ ਰੱਖ ਦਾਂਗੇ, ਜਦ ਤੱਕ ਉਹਨੇ ਠੰਡਾ ਹੋਣਾ, ਉਦੋਂ ਫਿਰ ਉਹ ਤੋਂ ਬਾਅਦ 'ਚ ਆਪਾਂ ਉਹਨੂੰ ਫਰਿੱਜ 'ਚ ਲਾ ਦਾਂਗੇ। ਤੇ ਸਾਗ ਜਿਹੜਾ ਜੀ ਆਪਣਾ ਤੜਕਾ ਲਾ ਲਿਆ ਆਪਾਂ ਨੇ, ਤੇ ਹੁਣ ਆਪਾਂ ਲਾਉਣੀ ਆ ਜੀ ਬਾਹਰ ਚੁੱਲ੍ਹੇ 'ਤੇ ਰੋਟੀ। ਤੇ ਰੋਟੀ ਆਪਾਂ ਥੱਲੇ ਨੀਚੇ ਕੋਲੇ 'ਤੇ ਰਾੜਾਂਗੇ, ਬਹੁਤ ਵਧੀਆ ਬਣਦੀਆਂ ਨੇ। ਤੇ ਮੈਂ ਤੇ ਮੰਮੀ ਜੀ ਲਾਉਂਦੇ ਹਾਂ ਰੋਟੀ।
ਚਲੋ ਠੀਕ ਹੈ ਜੀ, ਅੱਜ ਲਈ ਇੰਨੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਪਲੀਜ਼ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਕੋਲਿਆਂ ਦੀ ਅੱਗ 'ਤੇ ਰੋਟੀ ਜਿਹੜੀ ਹੈਗੀ ਜੀ ਬਹੁਤ ਜ਼ਿਆਦਾ ਛੇਤੀ ਬਣਦੀ ਆ। ਆਪਾਂ ਜਿਹੜੀ ਰੋਟੀਆਂ ਲਾ ਲੈਣੀ। ਧਾਰਾਂ ਦਾ ਜਿਹੜਾ ਕੰਮ ਹੈ ਜੀ ਉਹ ਆਪਣਾ ਨਿਬੜ ਗਿਆ। ਬਸ ਹੁਣ ਇਹ ਤੋਂ ਬਾਅਦ ਆਪਾਂ ਡੰਗਰ ਅੰਦਰ ਕਰਕੇ ਫਰਸ਼ ਫੁਰਸ਼ ਸਮਰ ਆਵਾਂਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਰੋਟੀ ਖਾਵਾਂਗੇ। ਹਾਂਜੀ, ਕੋਲਿਆਂ ਦੀ ਕਿਤੇ ਰੋਟੀ ਬਹੁਤ ਜ਼ਿਆਦਾ ਵਧੀਆ ਰੜਦੀ ਆ। ਅਤੇ ਉੱਧਰ ਰੱਖਿਆ ਜੀ ਮੈਂ ਦੁੱਧ ਨੂੰ ਉਬਾਲਾ ਦੇਣਾ ਕਿ ਨਾਲ ਦੀ ਨਾਲ ਜਿਹੜਾ ਆਪਣਾ ਦੁੱਧ ਨੂੰ ਉਬਾਲਾ ਵੀ ਆ ਗਿਆ। ਅਤੇ ਉਬਾਲਾ ਦੇ ਕੇ ਜੀ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਹੋਣ ਤੱਕ ਰੱਖ ਲੈਣਾ ਅਤੇ ਜਿਹਦੇ ਉੱਤੇ ਜਿਹੜੀ ਕਰੀਮ ਆ ਜਾਂਦੀ ਆ, ਕਰੀਮ ਨੂੰ ਆਪਾਂ ਲਾ ਕੇ ਭਾਂਡੇ 'ਚ ਰੱਖ ਲੈਂਦੇ ਹਾਂ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ।